ਲਗਾਤਾਰ ਪੈ ਰਹੇ ਮੀਂਹ ਕਰਕੇ ਸਮੁੰਦਰ ਤੇ ਦਰਿਆਵਾਂ ਜਿਹੜੇ ਉਫਾਨ ਤੇ ਚੱਲ ਰਹੇ ਨੇ ਤੇ ਲਗਾਤਾਰ ਹੀ ਸਿੰਚਾਈ ਵਿਭਾਗ ਦੇ ਵੱਲੋਂ ਲੋਕਾਂ ਨੂੰ ਸਮੇਂ-ਸਮੇਂ ਤੇ ਅਲਰਟ ਵੀ ਜਾਰੀ ਕੀਤਾ ਜਾ ਰਿਹਾ ਹੈ। ਜੇਕਰ ਗੱਲ ਕਰੀ ਜਾਵੇ ਘੱਗਰ ਦਰਿਆ ਦੀ, ਤਾਂ ਘੱਗਰ ਤੇ ਲਗਾਤਾਰ ਜਿਹੜਾ ਮੀਂਹ ਪੈਣ ਕਰਕੇ ਘੱਗਰ ਦਰਿਆ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਪਾਰ ਚੱਲ ਰਿਹਾ ਸੀ ਤੇ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਘੱਗਰ ਦੇ ਸਾਰੇ ਹੀ ਫਲੱਡ ਗੇਟ ਖੋਲ ਦਿੱਤੇ ਗਏ ਨੇ। ਪੰਜਾਬ ਦੇ ਵਿੱਚ ਪਾਣੀ ਹੀ ਪਾਣੀ, ਠਾਠਾ ਮਾਰਦਾ ਪਾਣੀ ਜਿਹੜਾ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦੇ ਸਾਰੇ ਹੀ ਫਲੱਡ ਗੇਟ ਖੋਲ ਦਿੱਤੇ ਗਏ ਨੇ। ਤਬਾਹੀ ਦੀਆਂ ਖੌਫਨਾਕ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ। ਸਿੰਚਾਈ ਵਿਭਾਗ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਸੀ ਕਿ ਕੋਈ ਵੀ ਦਰਿਆਵਾਂ ਜਾਂ ਸਮੁੰਦਰ ਦੇ ਨੇੜੇ ਨਾ ਜਾਵੇ, ਕਿਉਂਕਿ ਕਿਸੇ ਵੀ ਸਮੇਂ ਜਿਹੜਾ ਪਾਣੀ ਉਹ ਤਬਾਹੀ ਮਚਾ ਸਕਦਾ ਹੈ। ਪੰਜਾਬ ਦੇ ਬਾਰਾਂ ਜ਼ਿਲ੍ਹੇ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਸੀ ਤੇ ਹੁਣ ਫਲੱਡ ਗੇਟ ਨੇ ਜਿਹੜੇ ਘੱਗਰ ਦਰਿਆ ਦੇ ਉਹ ਪੰਜ ਦੇ ਪੰਜ ਫਲੱਡ ਗੇਟ ਖੋਲ ਦਿੱਤੇ ਗਏ ਨੇ ਤੇ ਠਾਠਾ ਮਾਰਦਾ ਪਾਣੀ ਲਾਈਵ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘੱਗਰ ਦੇ ਇਸ ਟਾਈਮ ਤਬਾਹੀ ਮਚੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਘੱਗਰ ਦੇ ਫਲੱਡ ਗੇਟ ਖੋਲ ਦਿੱਤੇ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜਾ ਚੀਕ ਚਿਹਾੜਾ ਪੈ ਗਿਆ, ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਹਾਲਾਂਕਿ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਸੀ, ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਉਹ ਕਿਸੇ ਵੀ ਸਮੇਂ ਤਬਾਹੀ ਮਚਾ ਸਕਦਾ ਤੇ ਆਉਣ ਵਾਲੇ ਜਿਹੜੇ ਦਿਨ ਨੇ ਪੰਜਾਬ ਦੇ ਲਈ ਉਹ ਵੀ ਸੌਖੇ ਲੰਘਣ ਵਾਲੇ ਨਹੀਂ, ਆਉਣ ਵਾਲੇ ਦਿਨ ਵੀ ਪੰਜਾਬ ਤੇ ਭਾਰੀ ਪੈ ਸਕਦੇ ਨੇ, ਕਿਉਂਕਿ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਉਹ ਇਸੇ ਤਰੀਕੇ ਦੇ ਨਾਲ ਜਾਰੀ ਰਹਿਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਤੇ ਇਸ ਵੇਲੇ ਘੱਗਰ ਦਰਿਆ ਦੀਆਂ ਖੌਫਨਾਕ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਘੱਗਰ ਤੇ ਹੈ ਉਹ ਤਬਾਹੀ ਮਚੀ ਹੋਈ ਹੈ। ਘੱਗਰ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ ਤੇ ਲੋਕਾਂ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਘੱਗਰ ਦੇ ਆਸ-ਪਾਸ ਦੇ ਜਿਹੜੇ ਵੀ ਪਿੰਡ ਨੇ ਉਹ ਹੁਣ ਤਬਾਹੀ ਦੀ ਮਾਰ ਸਹਿਣ ਦੇ ਲਈ ਤਿਆਰ ਹੋ ਚੁੱਕੇ ਨੇ, ਕਿਉਂਕਿ ਜਿਹੜਾ ਘੱਗਰ ਦਾ ਪਾਣੀ ਹੈ ਉਹ ਹੁਣ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜੀ ਉਹ ਤਬਾਹੀ ਮਚਾਏਗਾ। ਲਗਾਤਾਰ ਪੈ ਰਹੇ ਮੀਂਹ ਕਰਕੇ ਸਮੁੰਦਰ ਤੇ ਦਰਿਆਵਾਂ ਜਿਹੜੇ ਉਫਾਨ ਤੇ ਚੱਲ ਰਹੇ ਨੇ ਤੇ ਲਗਾਤਾਰ ਹੀ ਸਿੰਚਾਈ ਵਿਭਾਗ ਦੇ ਵੱਲੋਂ ਲੋਕਾਂ ਨੂੰ ਸਮੇਂ-ਸਮੇਂ ਤੇ ਅਲਰਟ ਵੀ ਜਾਰੀ ਕੀਤਾ ਜਾ ਰਿਹਾ ਹੈ। ਜੇਕਰ ਗੱਲ ਕਰੀ ਜਾਵੇ ਘੱਗਰ ਦਰਿਆ ਦੀ, ਤਾਂ ਘੱਗਰ ਤੇ ਲਗਾਤਾਰ ਜਿਹੜਾ ਮੀਂਹ ਪੈਣ ਕਰਕੇ ਘੱਗਰ ਦਰਿਆ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਪਾਰ ਚੱਲ ਰਿਹਾ ਸੀ ਤੇ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਘੱਗਰ ਦੇ ਸਾਰੇ ਹੀ ਫਲੱਡ ਗੇਟ ਖੋਲ ਦਿੱਤੇ ਗਏ ਨੇ। ਪੰਜਾਬ ਦੇ ਵਿੱਚ ਪਾਣੀ ਹੀ ਪਾਣੀ, ਠਾਠਾ ਮਾਰਦਾ ਪਾਣੀ ਜਿਹੜਾ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦੇ ਸਾਰੇ ਹੀ ਫਲੱਡ ਗੇਟ ਖੋਲ ਦਿੱਤੇ ਗਏ ਨੇ। ਤਬਾਹੀ ਦੀਆਂ ਖੌਫਨਾਕ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ। ਸਿੰਚਾਈ ਵਿਭਾਗ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਸੀ ਕਿ ਕੋਈ ਵੀ ਦਰਿਆਵਾਂ ਜਾਂ ਸਮੁੰਦਰ ਦੇ ਨੇੜੇ ਨਾ ਜਾਵੇ, ਕਿਉਂਕਿ ਕਿਸੇ ਵੀ ਸਮੇਂ ਜਿਹੜਾ ਪਾਣੀ ਉਹ ਤਬਾਹੀ ਮਚਾ ਸਕਦਾ ਹੈ। ਪੰਜਾਬ ਦੇ ਬਾਰਾਂ ਜ਼ਿਲ੍ਹੇ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਸੀ ਤੇ ਹੁਣ ਫਲੱਡ ਗੇਟ ਨੇ ਜਿਹੜੇ ਘੱਗਰ ਦਰਿਆ ਦੇ ਉਹ ਪੰਜ ਦੇ ਪੰਜ ਫਲੱਡ ਗੇਟ ਖੋਲ ਦਿੱਤੇ ਗਏ ਨੇ ਤੇ ਠਾਠਾ ਮਾਰਦਾ ਪਾਣੀ ਲਾਈਵ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘੱਗਰ ਦੇ ਇਸ ਟਾਈਮ ਤਬਾਹੀ ਮਚੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਘੱਗਰ ਦੇ ਫਲੱਡ ਗੇਟ ਖੋਲ ਦਿੱਤੇ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜਾ ਚੀਕ ਚਿਹਾੜਾ ਪੈ ਗਿਆ, ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਹਾਲਾਂਕਿ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਸੀ। ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਉਹ ਕਿਸੇ ਵੀ ਸਮੇਂ ਤਬਾਹੀ ਮਚਾ ਸਕਦਾ ਤੇ ਆਉਣ ਵਾਲੇ ਜਿਹੜੇ ਦਿਨ ਨੇ ਪੰਜਾਬ ਦੇ ਲਈ ਉਹ ਵੀ ਸੌਖੇ ਲੰਘਣ ਵਾਲੇ ਨਹੀਂ, ਆਉਣ ਵਾਲੇ ਦਿਨ ਵੀ ਪੰਜਾਬ ਤੇ ਭਾਰੀ ਪੈ ਸਕਦੇ ਨੇ, ਕਿਉਂਕਿ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਉਹ ਇਸੇ ਤਰੀਕੇ ਦੇ ਨਾਲ ਜਾਰੀ ਰਹਿਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਤੇ ਇਸ ਵੇਲੇ ਘੱਗਰ ਦਰਿਆ ਦੀਆਂ ਖੌਫਨਾਕ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਘੱਗਰ ਤੇ ਹੈ ਉਹ ਤਬਾਹੀ ਮਚੀ ਹੋਈ ਹੈ। ਘੱਗਰ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ ਤੇ ਲੋਕਾਂ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਘੱਗਰ ਦੇ ਆਸ-ਪਾਸ ਦੇ ਜਿਹੜੇ ਵੀ ਪਿੰਡ ਨੇ ਉਹ ਹੁਣ ਤਬਾਹੀ ਦੀ ਮਾਰ ਸਹਿਣ ਦੇ ਲਈ ਤਿਆਰ ਹੋ ਚੁੱਕੇ ਨੇ, ਕਿਉਂਕਿ ਜਿਹੜਾ ਘੱਗਰ ਦਾ ਪਾਣੀ ਹੈ ਉਹ ਹੁਣ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜੀ ਉਹ ਤਬਾਹੀ ਮਚਾਏਗਾ।